ਕਿੱਥੇ ਜਾ ਰਿਹਾ ਓਏ?
ਵੀਰੇ, ਕਬੱਡੀ ਖੇਡਣ।
ਚਿੜੀ ਗਰਾਊਂਡ 'ਚ ਆਵੇ ਨਾ ਆਵੇ, ਟੂਰਨਾਮੈਂਟ ਵਾਸਤੇ ਰੈਡੀ ਹੋ ਜਾਂਦਾ।
ਹਣ ਬਲੇਜ ਨਹੀਂ ਰੱਖਿਆ ਮੇਰੇ ਵਾਂਗੂ।
ਬਾਲ ਬਾਲ ਕਟਾ ਲਏ।
ਮੇਰੇ ਵਾਂਗੂ ਬਣਾਈ ਨਹੀਂ।
ਚਿੜੀ, ਕੀ ਕਰ ਰਿਹਾ ਇੱਧਰ ਤੂੰ? ਨੀਚੇ ਬੈਠ ਜਾ।
ਸਾਰੇ ਖੜੇ ਨੇ।
ਸਾਰੇ ਖੜੇ ਨੇ।
ਵੀਰੇ, ਚੱਪਲਾਂ ਕਿੱਥੇ ਆ?
ਚੱਪਲਾਂ ਤੇਰੀਆਂ ਉਹਦੇ ਟੋਲੋ 'ਚ। ਚਿੜੀ ਦੀਆਂ ਚੱਪਲਾਂ ਖੋ ਚੁੱਕੀਆਂ ਨੇ।
ਸਾਈਕਲ ਤਾਂ ਥਾਂ ਹੈਗੀ ਵੀਰੇ।
ਸਾਈਕਲ ਹੀ ਆਪਾਂ ਟੈਂਪੂ 'ਚ ਧਰ ਕੇ ਲੈ ਜਾਂਗੇ।
ਥਾਂ ਹੈਗੀ ਆ।
ਉਹਦੇ ਕਿੰਨੀ ਥਾਂ ਆ?
ਵੀਰੇ, ਦੇਖੀ ਬਸ ਅੱਜ।
ਟੈਂਪੂ 'ਚ ਧਰ ਲਈ ਸਾਈਕਲ ਉੱਪਰ ਤੂੰ ਬਈ ਜੀ।
ਸਾਈਕਲ ਹੀ ਪੱਕੀ।
ਪੱਕੀ।
ਜੋਤਾ।
ਲੈ ਵੀ ਚਿੜੀ, ਕਰਾਂ ਕਿੱਟ ਪਾ ਕੇ ਰੈਡੀ ਹੋ ਜਾ ਛੇਤੀ। ਅੱਜ ਰੇਡਾਂ ਪਾਣੀਆਂ ਨੇ ਫਿਰ, ਹੈਂ? ਮਾਰੇਗਾ ਅੱਜ ਥਾਪੀਆਂ ਫਿਰ?
ਹੁਣ ਤਾਂ ਮੈਂ ਸੰਗ ਨਹੀਂ।
ਹੁਣ ਨਹੀਂ ਸੰਗਦਾ। ਲੈ ਵੀ ਚਿੜੀ ਸੰਗ।
ਛੋਟਾ ਜਿਹਾ ਗਰਾਊਂਡ ਆ।
ਆਏ ਹਾਏ, ਛੋਟਾ ਜਿਹਾ ਗਰਾਊਂਡ ਕਹਿੰਦਾ, ਹੁਣ ਤਾਂ ਮਾਰੂੰਗਾ ਥਾਪੀਆਂ ਪਾੜ ਪਾੜ। ਸੁੱਖੀ, ਤੇਰਾ ਵਜਨ ਫਿਰ ਕੀ ਕਰੀਏ? ਤੇਰਾ ਕਿਤੇ ਸੈਟਿੰਗ ਹੀ ਨਹੀਂ ਆਉਂਦੀ ਹੈ ਓਏ, ਤੇਰੇ ਵਜਨ ਦੀ ਕਿਤੇ ਸੈਟਿੰਗ ਨਹੀਂ ਆਉਂਦੀ।
47।
47 ਖੇਡੇਗਾ? ਚੱਲ ਠੀਕ ਹੈ।
ਇੱਧਰ ਕਰ।
ਲੈ ਵੀ ਚਿੜੀ ਦੀ ਤਿਆਰੀ ਹੋ ਰਹੀ ਆ।
ਕੋਈ ਨਹੀਂ ਬਾਬੇ, ਗਰਾਊਂਡ ਤੇ ਵੀ ਨਹੀਂ ਖੇਡਾਂਗੇ। ਉਹ ਸਿਕੰਦਰ ਨੂੰ ਦੇ ਦੇ ਬਾਈ ਵੀਰੇ, ਕੱਚਾ ਇੱਕ।
ਸਿਕੰਦਰ ਬਾਈ, ਡੈਡੀ ਤੋਂ ਪੈਸੇ ਮੰਗ ਰਿਹਾ ਉਹ ਪਿੱਛੇ।
ਹਾਂ ਵੀ ਮੁੰਡਿਓ, 31 ਵਾਲਿਓ ਰੈਡੀ ਹੋ? ਕੀ ਰੈਡੀ ਹੋ, ਕੀ ਕਰਨਾ?
ਖੇਡਾਂਗੇ ਵੀਰੇ, ਕਰਨਾ ਵੀ।
ਖੇਡਾਂਗੇ ਵੀਰੇ।
ਖੇਡਾਂਗੇ ਤੇ ਜਿੱਤਾਂਗੇ, ਹੈਂ?
ਹਾਂਜੀ।
ਇਹਨੂੰ ਰੈਡੀ ਕਿਵੇਂ ਕਰੀਏ? ਇਹਦਾ ਕਿਸੇ ਪਾਸੇ ਵਜਨ ਨਹੀਂ ਆਉਂਦਾ। ਕਿੰਨਾ ਵਜਨ ਆ ਬਾਈ?
47, ਉਹ 43।
43 ਨਾ, 37 ਚ ਲੋਟ ਆਉਂਦਾ, 32 ਚ ਤਾਂ ਆਉਣੀ ਕੀ ਆ। 47 ਚ ਕਹਿ ਦਿੰਦਾ ਮੇਰੇ ਤੋਂ ਵੱਡੇ ਨੇ, ਦੱਸੋ ਕੀ ਕਰੀਏ ਇਹਦਾ?
ਨਾ ਵੀਰੇ, ਮੈਂ ਚੱਕ ਚੱਕ ਵੈਸੇ।
ਚੱਕ ਚੱਕ ਮਾਰੇਗਾ? ਹਾਂ ਵੀ ਚਿੜੀ, ਰੈਡੀ ਆ ਤੂੰ? ਤੂੰ ਕਿੰਨੇ ਕਿਲੋ ਖੇਡੇਗਾ?
ਮੈਨੂੰ ਨਹੀਂ ਪਤਾ।
ਇਹਨੂੰ ਪਤਾ ਨਹੀਂ ਹੈਗਾ ਵੀ 31 ਚ ਕਿੰਨੇ ਚ? 31 ਚ ਖੇਡਣਾ ਤਾਂ। ਤੇਰਾ ਊਂ ਵਜਨ ਕਿੰਨਾ ਤੈਨੂੰ ਪਤਾ ਹੈ? 50 ਕਹਿੰਦਾ ਇਹਦਾ। ਓਏ, 50 ਇਹਦਾ, 31 ਚ ਖੜਾ ਲੈਣਗੇ ਇਹਨੂੰ? ਤੈਨੂੰ ਨਹੀਂ ਖੜਾਉਂਦੇ। ਤੇਰੀ ਮੋਹਰ ਦਿਖਾਈ। ਦੇਖੋ ਵੀ ਚਿੜੀ ਦੀ ਮੋਹਰ।
50 ਵਾਲੇ ਦੇ ਮੋਹਰ ਲੱਗ ਗਈ।
ਲੈ ਵੀ ਚਿੜੀ ਮੋਬਾਈਲ ਦੇ ਵਿੱਚ ਵੜਨ ਵਾਲਾ ਹੋਇਆ ਪਿਆ। ਆਹ ਮੁੰਡੇ ਆਪਣੇ 31 ਵਾਲੇ ਨੇ, ਖੇਡਣਗੇ ਅੱਜ 31 ਕਿਲੋ।
ਆ 32 ਵਾਲੇ।
ਆਹ ਮੁੰਡੇ ਜਾਫੀ ਨੇ ਦੋਨੇ। ਕਿਉਂ ਵੀ, ਰੈਡੀ ਹੋ ਫਿਰ?
ਹਾਂਜੀ।
ਠੀਕ ਆ।
ਹਾਂਜੀ, ਕੀ ਹੁੰਦਾ? ਮੈਂ ਤਾਂ ਇਹ ਹਾਸੀ ਆਉਂਦੀ ਆ।
ਕਿਆ?
ਚੂਹੇ ਖਾਂਦਾ।
ਕੀ ਕਹਿ ਰਿਹਾ?
ਚੂਹੇ ਖਾਂਦਾ।
ਹਾਂ ਓਏ।
ਨਾ ਜੀ।
ਇਹ ਚਿੜੀ ਕੀ ਕਹਿ ਰਿਹਾ? ਕਹਿੰਦਾ ਚੂਹੇ ਖਾਂਦਾ। ਚਿੜੀ, ਐ ਨਹੀਂ ਕਿਸੇ ਤੇ ਇਲਜ਼ਾਮ ਲਾਉਣੇ, ਪਤਾ ਕਿੰਨਾ ਸਾਫ ਸੁਥਰਾ ਹੈ ਮੁੰਡਾ।
ਦੇਖੀ, ਐਵੇਂ।
ਇਹ ਖਾਜ ਕਰ ਰਿਹਾ ਸੀ। ਚੂਹੇ ਇੱਥੇ ਚੂਹੇ ਲੱਗਦੇ ਨੇ ਜਿੱਥੇ ਖਾ ਰਹੇ ਹੁੰਦੇ ਨੇ ਗੱਲ ਤੇ।
ਹੈਂ?
ਇੱਥੇ ਚੂਹੇ ਲੱਗਦੇ ਨੇ ਗੱਲ ਤੇ।
ਮੈਨੂੰ ਦੱਸ ਰਿਹਾ।
ਦੇਖ ਲੈ, ਚਿੜੀ ਗੱਪ ਮਾਰਦਾ ਬਈ। ਆਹ ਮੁੰਡਾ ਰਮਾਨ।
ਜਾਫੀ ਨਹੀਂ ਹੈਗਾ ਮੇਰੇ।
ਤੇ ਸਾਡਾ 31 ਦਾ ਰੇਡਰ ਆਹ ਗੁਰਲਾਲ। ਹੋਰ ਕਿਹੜਾ? ਇੱਕ ਆਹ ਏ ਸੰਦੀਪ।
ਹਾਏ।
ਦੇਖਦਾ ਹੋਰ ਕਿਹਦੀ ਪਰਫਾਰਮੈਂਸ, ਕਿਹੜਾ ਬੰਦਾ ਵਧੀਆ ਦਿੰਦਾ। ਬਾਅਦ ਚ ਆਪਾਂ ਦਿਖਾਵਾਂਗੇ। ਆਹ ਮੁੰਡੇ ਜਾਫੀ ਨੇ ਵਧੀਆ। ਚਿੜੀ। ਆਹ ਬੰਦਾ ਪਤਾ ਨਹੀਂ ਕੀ ਹੈ ਇਹ ਬਈ, ਤੁਸੀਂ ਦੱਸੋ ਇਹ ਕੀ ਵਧੀਆ, ਜਾਫੀ ਕਿ ਰੇਡਰ? ਤੈਨੂੰ ਕੀ ਲੱਗਦਾ ਚਿੜੀ, ਤੂੰ ਕੀ ਵਧੀਆ?
ਜਾਫੀ।
ਜਾਫੀ। ਰੇਡਾਂ ਪਾਉਣਾ ਤੂੰ, ਜੱਫਾ ਤਾਂ ਕਦੇ ਲਾਇਆ ਵੀ ਨਹੀਂ।
ਛੋਟੇ ਰੱਖਿਆ ਕਰੋ ਕਰਨ ਤੈਨੂੰ ਵੀ।
ਬਈ ਸਾਰੇ ਜਣੇ ਵਾਲ ਦੇਖੀਂ, ਸਾਰਿਆਂ ਨੇ ਐਂ ਰੱਖਣੇ ਨੇ, ਐਂ ਦੇਖੋ ਚਿੜੀ ਦਾ ਕੱਟ, ਠੀਕ ਹੈ?
ਦੇਖ ਮੇਰੇ, ਮੇਰੇ।
ਹਾਂ, ਤੇਰੇ ਵੀ ਠੀਕ ਨੇ, ਕਟਾ ਕੇ ਰੱਖਿਆ ਕਰੋ ਚੰਗਾ। ਆਹ ਦੇਖ, ਦੇਖੀ ਸੰਦੀਪ ਤਾਂ ਕੀ ਕਰਕੇ ਝਾਂਟਾ, ਕਟਾ ਕੇ ਰੱਖਿਆ ਕਰ ਸਾਰੇ।
ਪਈਆਂ ਮੰਗੇ ਲਾ ਕੇ।
ਆਹ ਦੇਖ ਚਿੜੀ।
ਨਾਲੇ ਖੇਡਦੇ ਮਿੱਟੀ ਸੌਖੀ ਨਿਕਲਦੀ ਹੁੰਦੀ ਆਪਾਂ ਖੇਡਦੇ ਹਾਂ।
ਮੈਂ ਛੋਟੀ ਮੰਮੀ ਨੇ ਕਹਤਾ ਸੀ ਵੀ ਐਵੇਂ ਕਟਾਇਆ ਕਰ ਵਾਲ।
ਹੈਂ? ਐਂ ਕਟਾਇਆ ਕਰੋ ਵੀ ਚਿੜੀ।
ਜਾਂ ਫਿਰ ਜੂੜਾ ਹੀ ਵਧੀਆ ਲੱਗਦਾ, ਜਾਂ ਫਿਰ ਛੋਟੇ ਰੱਖਿਆ ਕਰ, ਕਿ ਅੱਧ ਵਿਚਾਲਾ ਜਿਹਾ ਕਰਕੇ ਰੱਖ।
ਜਾਂ ਫਿਰ ਜਿਹਨੇ ਜੂੜਾ ਰੱਖਣਾ ਦੱਸ ਦਿਓ, ਫਿਰ ਉਹਨੂੰ ਕੋਈ ਤੇਲ ਲਿਆ ਕੇ ਦੇਣਾ ਵਾਲ ਵਧਣ ਵਾਲਾ, ਛੇਤੀ ਵਧ ਜਾਣਗੇ।
ਮੈਂ ਜੂੜੀ ਕਰਨੀ ਆ।
ਤੈਂ ਜੂੜੀ ਕਰਨੀ ਆ? ਲੈ ਠੀਕ ਆ, ਹੁਣ ਕਟਾਈਂ ਨਾ ਫਿਰ।
ਠੀਕ ਆ।
ਲੈ ਵੀ ਹੁਣ ਅੱਗੇ ਤੁਸੀਂ 6 ਮਹੀਨੇ ਤੱਕ ਚਿੜੀ ਦੇ ਜੂੜਾ ਦੇਖੋਗੇ, ਜੂੜੇ ਵਾਲਾ ਚਿੜੀ। ਉਹ ਚਿੜੀ, ਤੈਂ ਇਹਦੇ ਰਮਾਨ ਦੇ ਥੱਪੜ ਕਾਹਤੋਂ ਮਾਰਿਆ ਸੀ?
ਇਹ ਹੱਸ ਰਿਹਾ ਸੀ, ਮੈਂ ਰੋ ਰਿਹਾ ਸੀ।
ਤੂੰ ਕਾਹਤੋਂ ਰੋ ਰਿਹਾ ਸੀ?
ਆ ਸੁੱਖੀ ਨੇ ਮਾਰਿਆ।
ਹੈਂ?
ਸੁੱਖੀ ਮਾਰ ਲਿਆ।
ਫਿਰ ਇਹ ਹੱਸ ਰਿਹਾ ਸੀ, ਤੈਨੂੰ ਗੁੱਸਾ ਚੜ੍ਹ ਗਿਆ, ਐਵੇਂ ਕਾਹਤੋਂ ਹੱਸ ਰਿਹਾ ਹੈਂ?
ਮੈਂ ਤਾਂ ਸੁੱਟਿਆ ਥੱਪੜ।
ਐ ਨਹੀਂ ਕਰਨਾ ਹੈਗਾ। ਇਹ ਦੇਖ ਲੈ, ਇਹਨੇ ਤੇਰੀ ਇੱਜ਼ਤ ਕਰੀ ਆ ਵੀ ਮੇਰੇ ਤੋਂ ਛੋਟਾ, ਨਹੀਂ ਤੇਰੇ ਰਖੜਾ ਮਾਰਦਾ ਇਹ।
ਦੇਖੀ, ਮੈਂ ਜਾਣ ਕੇ ਐਵੇਂ ਕਰ ਲਿਆ ਤੀ, ਜਦੋਂ ਮੈਂ ਥੱਪੜ ਮਾਰਿਆ ਤੀ, ਐਵੇਂ ਕਰਨ ਲੱਗ ਗਿਆ ਤੀ, ਮੈਂ ਅੰਦਰ ਹੱਸੀ ਜਾ ਰਿਹਾ ਸੀ।
ਦੇਖ ਲੈ, ਕਿਹੋ ਜਿਹੀ ਆਈਟਮ ਹੈ ਓਏ। ਉਹ ਹਰਾਮੀ ਆ ਚਿੜੀ। ਚਿੜੀ, ਪਿਛਲੀ ਵਾਰ ਤਾਂ ਟੂਰਨਾਮੈਂਟ ਤੇ ਰੇਡ ਭੱਜ ਕੇ ਥਾਪੀ ਨਹੀਂ ਮਾਰੀ, ਐਤਕੀਂ ਥਾਪੀ ਮਾਰਨੀ ਆ।
ਠੀਕ ਹੈ, ਤਾਂ ਮਾਰੂੰਗਾ ਜੇ ਤੂੰ ਪੀਜ਼ਾ ਖਵਾਏਂਗਾ। ਦੋ ਪੀਜ਼ੇ।
ਪੀਜ਼ਾ। ਦੇਖ ਲੈ ਵੀ ਚਿੜੀ ਰਿਸ਼ਵਤ ਲੈਂਦਾ ਥਾਪੀ ਮਾਰਨ ਦੀ। ਪੀਜ਼ਾ ਖਾਏਗਾ, ਹੈਂ? ਪੀਜ਼ਾ। ਚੱਲ ਠੀਕ ਆ, ਖਵਾ ਦਈਏ ਵੀ ਇਹਨੂੰ ਪੀਜ਼ਾ?
ਹਾਂ ਵੀਰੇ।
ਚੱਲ ਠੀਕ ਆ, ਲੈ ਤੈਨੂੰ ਪੀਜ਼ਾ ਤੈਨੂੰ ਖਵਾ ਦਾਂਗੇ, ਫਿਰ ਥਾਪੀ ਮਾਰ ਕੇ ਦਿਖਾ ਕਿਵੇਂ ਮਾਰੇਗਾ।
ਐਵੇਂ ਮਾਰੂੰਗਾ ਬਸ ਉੱਪਰ।
ਲੈ ਪੀਜ਼ੇ ਵਾਲੀ ਥਾਪੀ ਮਾਰ ਪੂਰੀ।
ਉੱਤੇ ਦਾ
ਖੜਾ ਹੋ, ਖੜਾ ਹੋ ਜਾ। ਰੇਡ ਭੱਜ ਗਿਆ, ਆ ਗਿਆ ਅੱਖਾਂ ਕੱਢ ਕੇ, ਅੱਖਾਂ ਕੱਢ ਕੇ ਚੇ।
ਰੋਵੇਂ ਹੋਣਾ ਨਹੀਂ ਮੇਰੇ ਤੋਂ।
ਕਿਉਂ?
ਪਤਾ ਕਾ ਤੋਂ?
ਹਾਂ।
ਇੱਕ ਮੁੰਡਾ ਐਵੇਂ ਦੇਖਿਆ ਸੀ, ਉਹ ਐਵੇਂ ਉਲਟੀ ਖਾ ਗਿਆ ਸੀ ਐ, ਫਿਰ ਉਹਨੇ ਐਵੇਂ ਕਰਕੇ ਥਾਪੀ ਮਾਰੀ ਆ ਐਵੇਂ ਤੇ ਪਤਾ ਨਹੀਂ ਹੋਇਆ ਕਿਵੇਂ।
ਤੂੰ ਉਲਟੀ ਨਾ ਖਾਈਂ, ਕੱਲੀ ਥਾਪੀ ਮਾਰਦੀ। ਕੱਲੀ ਥਾਪੀ ਦੇ ਕਿਵੇਂ ਮਾਰੇਗਾ ਥਾਪੀ?
ਨਾਗ ਬਣਾ।
ਐ ਨਹੀਂ ਢਿੱਲੀ ਜੀ।
ਐਵੇਂ ਮਾਰੂੰਗਾ।
ਹਾਂ, ਹੱਥ ਵੀ ਖੜੇ ਕਰਨੇ ਨੇ। ਖੜੇ ਕਰਕੇ ਦਿਖਾਓ ਇਹਨੂੰ। ਸੰਦੀਪ, ਕਰਕੇ ਦਿਖਾ, ਕਰਕੇ ਦਿਖਾ ਸੰਦੀਪ।
ਖੜ ਜਾ। ਐਵੇਂ।
ਆ ਅਰਮਾਨ ਕਰਕੇ। ਹਾਂ, ਚੱਲ ਕਰ। ਹਾਂ,
ਨਾਗ ਵੀ ਬਣਾ।
ਚਿੜੀ ਦੀ ਥਾਪੀ ਅੱਜ ਕਹਿੰਦੇ ਪੀਜ਼ਾ ਦੇਣਾ ਪਊਗਾ ਚਿੜੀ ਨੂੰ।
ਨਾਗ ਵੀ ਬਣਾ ਦੀ।
ਚਿੜੀ ਤੈਨੂੰ ਇੱਕ ਪੀਸ ਦੇ ਦਾਂ ਪੀਜ਼ੇ ਦਾ ਕਿਸ ਤੋਂ ਲੈ ਕੇ।
ਹੋਰ?
ਹੂੰ।
ਪੂਰਾ ਪੀਜ਼ਾ ਡੱਬਾ ਦੋ।
ਪੂਰਾ ਡੱਬਾ।
ਓਏ, ਇੱਕ ਨਹੀਂ, ਦੋ।
ਚੱਲ ਠੀਕ ਆ, ਅੱਜ ਫਿਰ ਥਾਪੀ ਦੇਖਣੀ ਆ ਬਈ ਚਿੜੀ ਦੀ, ਦੇਖਦੇ ਆ ਫਿਰ ਅੱਜ ਪੀਜ਼ਾ ਹਾਸਲ ਕਰਦਾ ਕਿ ਨਾ ਚਿੜੀ। ਜੇ ਨਾ ਮਾਰੀ ਫੇਰ ਇਹਨੂੰ ਕੁਛ ਨਹੀਂ ਮਿਲਦਾ, ਜੇ ਮਾਰਤੀ ਫਿਰ ਇਹਨੂੰ ਪੀਜ਼ਾ ਖਵਾਉਣਾ।
ਜੂਸ ਤਾਂ ਪਿਲਾ ਲਵਾਂਗੇ।
ਕਹਿੰਦਾ ਜੇ ਨਾ ਮਾਰੀ ਜੂਸ ਤਾਂ ਪਿਆ ਦੋਗੇ। ਚਿੜੀ ਦਾ ਬਾਹਲਾ ਹਰਾਮੀ ਆ ਬਈ।
ਰਾਜਾ ਮਾਰਨੇ ਫਿਕਰੇ ਨੇ ਮੁੰਡੇ।
ਉਹ ਵੀ ਮੁੰਡਿਆਂ ਦਾ ਮੈਚ ਦੂਰ ਆ ਤੇ ਗੇਮ ਚੱਲ ਰਹੀ ਆ।
ਮੇਲੇ ਵਿੱਚ ਗੱਲਾਂ ਕਰ ਰਹੇ
ਦੇਖੋ ਸੁੱਖੀ ਖੜਾ ਹੁੰਦਾ ਕਿ ਨਾ। ਲੈ, ਉਹਦਾ ਆਪੇ ਕੈਚ ਹੀ ਕਰ ਲੈਣਾ। ਸੁੱਖੀ, ਇੱਧਰ ਦੇਖ ਓਏ, ਤੂੰ ਫਿਰ ਐਂ ਦੱਸ, ਰੋਟੀਆਂ ਕਿੰਨੇ ਖਾ ਕੇ ਆਇਆ?
ਬੇ।
ਇਹ ਕੀ ਆ?
ਬੇ ਲਾਡੀ, ਬੇ ਲਾਡੀ, 1 ਕਿਲੋ ਵਜਨ ਵਧਾਇਆ ਆ।
ਲਓ ਵੀ ਚੋਬਰ ਆਪਣਾ ਇੱਧਰ ਡਾਈਟ ਲੈ ਕੇ ਆ ਗਿਆ ਬੱਚਿਆਂ ਲਈ। ਲੈ ਵੀ ਕਰੋ ਹੱਥ। ਚੂਰੀ ਓਏ, ਕੋਈ ਵੀ ਚੀਜ਼ ਫੜਨੀ ਆ ਦੋਏ ਹੱਥ। ਸੁੱਖੀ, ਸੁੱਖੀ ਨੇ ਤਾਂ ਮੂੰਹ ਹੀ ਕਰ ਲਿਆ ਵੀ ਇੱਧਰੇ ਤੈਨੂੰ ਦੇ।
ਚੂਰੀ ਆ ਇਹ ਨਾ, ਬੂਰੀ ਆ।
ਚੂਰੀ ਬਈ ਚੂਰੀ, ਛਕੋ ਸਾਰੇ। ਚੂਰੀ ਸੁੱਕੀ ਰੁੱਖੀ ਜਿਹੀ ਹੋ ਜਾਂਦੀ ਹੈ, ਨਹੀਂ ਤਾਂ ਬਾਲਟੀ ਭਰ ਲਿਆਵੇ ਚੂਰੀ ਦੀ ਘਰੋਂ, ਹੈਨਾ?
ਉਹਦੇ ਨੂੰ ਵੀਰੇ ਰੁੱਖੀ ਰੁੱਖੀ ਮਿੱਸੀ ਸਾਰੀ ਖਾਵਾਂਗੇ ਕਰਦੇ ਆਏਗਾ।
ਆਹ ਸੁੱਖੀ ਕਹਿੰਦਾ ਸਭ ਚੱਕ ਦਾਂਗੇ।
ਤੂੰ ਪੂਰੇ ਰਹੇਗਾ ਸੁੱਖੀ। ਕੀ ਆ?
ਲੈ ਵੀ ਸਪੈਸ਼ਲ ਇਨਾਮ ਆ ਜੀ ਤੋਂ ਬੋਤਲ ਖੜ ਗਈ। ਓਏ ਵਾਰੀ ਵਾਰੀ ਲਾਈਨ ਬਾਰ।
ਬਾਰੀ ਆ ਮੇਰੀ। ਲਾਡੀ ਵਾਰ ਮੇਰੀ ਆ।
ਫਿਰ ਮੇਰੀ ਆ।
ਖੜ ਗਈ, ਖੜ ਗਈ।
ਖੜ ਜਾ, ਖੜ ਜਾ, ਖੜ ਜਾ, ਖੜ ਜਾ। ਸਪੈਸ਼ਲ ਇਨਾਮ ਇੱਧਰ ਕਰ, ਦੋ ਹੱਥ, ਦੋ ਹੱਥ, ਦੋ ਹੱਥ ਕਰ। ਸਪੈਸ਼ਲ ਚੱਕ, ਸਪੈਸ਼ਲ ਇਨਾਮ। ਚਲੋ ਵੀ ਹੁਣ।
ਮੇਰੀ ਆ ਲਾਡੀ।
ਹਟਾ ਹਟਾ ਕਿਹੜਾ।
ਤੁਹਾਨੂੰ ਕੀ ਪਤਾ ਇਹ ਪੁੱਠੀ ਕਢਾ ਦਿੰਦੇ ਨੇ।
ਖੜ ਜਾ ਬਾਬੇ, ਹੁਣ ਦੇਖੋ।
ਆ ਗਿਆ ਚਿੜੀ। ਆ ਰਿਹਾ ਚਿੜੀ।
ਸੁੱਖੀ ਦਾ 547 ਜਾਊਗਾ।
ਲੈ ਵੀ ਭਰਾ ਹੁਣੀ ਚਿੜੀ ਨੂੰ ਖਾਣ ਪੀਣ ਲੈ ਕੇ ਗਏ ਸੀ, ਚਿੜੀ ਦੇ ਫੈਨ ਲਾ ਲਓ। ਕਿਉਂ ਬਾਈ, ਸਹੀ ਰਿਹਾ ਚਿੜੀ?
ਹਾਂ, ਵਧੀਆ ਬਾਈ। ਸੈੱਟ ਹੈ ਜਮੀ। ਠੀਕ ਆ।
ਲਓ ਵੀ ਬਾਹਰ ਆ ਗਿਆ ਮੀਂਹ। ਵੜ ਜਾ, ਵੜ ਜਾ, ਵੜ ਜਾ। ਇੱਧਰ ਮੀਂਹ ਆ ਰਿਹਾ ਵੀ ਚਿੜੀ ਨੂੰ ਗਾਣੇ ਸੁੱਝ ਰਹੇ ਨੇ।
ਨਵੇਂ ਮੁੰਡੇ ਰੀਸਾਂ ਕਰਦੇ।
ਕਿਹਦੀਆਂ?
ਬਿੱਲੋ ਤੇਰੇ ਯਾਰ ਦੀਆਂ। ਕੀੜੇ ਦੀ ਥੱਪੜਾ ਪਲੇਟ ਹੋ ਗਈ।
ਸੁੱਖੀ, ਮੈਚ ਹੋ ਗਿਆ ਕੈਂਸਲ ਫਿਰ?
ਨਾ ਨਾ, ਮੈਚ ਨਹੀਂ ਕੈਂਸਲ ਹੁੰਦਾ।
ਹਾਂ, ਮੀਂਹ ਤਾਂ ਇੰਨਾ ਪੈ ਰਿਹਾ।
ਐ ਨਹੀਂ ਹੁੰਦਾ। ਜਿਹੜੇ ਝੋਟੇ ਵਰਗੇ ਬੰਦੇ ਨਾਲ ਨੇ। ਚਿੜੀ ਨੇ ਵੀ ਥੱਪੜ ਮਾਰਤਾ। ਇੰਨੀ ਜਲਦੀ।
ਚਿੜੀ, ਉਹ ਮੁੰਡੇ ਬਾਈ ਲੈ ਗਏ ਤੈਨੂੰ, ਕੀ ਕੀ ਖਵਾ ਕੇ ਲਿਆਏ ਨੇ?
ਬਰਗਰ।
ਹਾਂ।
ਜੂਸ।
ਹਾਂ।
ਤੇ ਕੁਲਫੀ।
ਹਾਂ।
ਪੀਜ਼ਾ।
ਓਏ ਹੋਏ।
ਕੀ?
ਚਿੜੀ ਨੂੰ ਮੁੰਡੇ ਲੈ ਗਏ ਸੀ, ਚਿੜੀ ਨੂੰ ਇੰਨਾ ਕੁਝ ਖਵਾ ਕੇ ਲਿਆਏ ਨੇ। ਤੈਨੂੰ ਪੁੱਛ ਰਹੇ ਸੀ, ਮੈਂ ਕਿਹਾ ਤੂੰ, ਉਹ ਤਾਂ ਮੈਂ ਆਪੇ ਖਾਣ ਗਿਆ ਹੋਇਆ। ਤੂੰ ਰੋਟੀਆਂ ਖਾਇਆ ਹੈ ਸੱਤ ਅੱਠ?
ਸੱਤ ਅੱਠ ਨਹੀਂ, 5, 5 ਰੁਪਏ ਕੀ ਪੰਜ, 5 ਰੁਪਏ ਕੀ ਪੰਜ।
ਲੈ ਵੀ ਚਿੜੀ ਟੌਰ ਨਾਲ ਪਿਆ, ਸਾਰੇ ਵਿਚਾਰੇ ਤਰਪਾਲ ਫੜੀ ਖੜੇ ਨੇ। ਦੇਖ, ਸਾਰਿਆਂ ਨੂੰ ਕੰਮ ਲਾ ਗਿਆ ਚਿੜੀ ਨੇ। ਮੀਂਹ ਪੈ ਰਿਹਾ ਬਾਹਰੇ ਵੀ ਤਰਪਾਲ ਫੜ ਲਓ, ਸੁੱਖੀ ਵੀ ਤਰਪਾਲ ਫੜਾ ਗਿਆ। ਆਪ ਟੌਰ ਨਾਲ ਸੁੱਤਾ ਪਿਆ, ਤੂੰ ਨਹੀਂ ਫੜਦਾ ਉਹ ਤਰਪਾਲ, ਹੈਂ?
ਉਹ ਤਾਂ ਖੜਾ ਨਹੀਂ ਗਿਆ ਉੱਥੇ ਓਏ।
ਓਏ।
ਆ ਕੌਣ ਚੱਕਦਾ?
ਚਿੜੀ, ਮੀਂਹ ਕਦੋਂ ਹਟੂਗਾ?
ਮੈਨੂੰ ਕੀ ਪਤਾ?
ਚਿੜੀ ਨੇ ਮੀਂਹ ਬੁਲਾਇਆ। ਚਿੜੀ ਪਤਾ ਕਿਵੇਂ ਕਰ ਰਹੀ ਸੀ, ਕਿਵੇਂ ਕਰ ਰਹੀ ਤੂੰ? ਕਾਲੀਆਂ ਇੱਟਾਂ, ਕਾਲੇ ਰੋਡ।
ਮੀਂਹ ਵਸਾ ਦੇ ਜ਼ੋਰ ਜ਼ੋਰ।
ਬਸ ਸੁੱਖੀ।
ਹੁਣ ਪਤਾ ਦੇ ਜ਼ੋਰ ਜ਼ੋਰ।
ਚਿੜੀ ਨੇ ਮੀਂਹ ਬੁਲਾਇਆ ਇਹ ਸਾਰਾ।
ਚਿੜੀ ਉਹ ਦਿਖਾ, ਚਿੜੀ।
ਆ ਜਾ ਮੀਂਹ ਹੋ ਰੇ, ਹਟ ਨਾ ਜਾਈਂ।
ਹੋਰ ਮੀਂਹ ਮੰਗਾ ਰਿਹਾ।
ਦੇਖ ਆ ਗਿਆ।
ਪਾ ਦੇਣਾ ਪੜਾਕੇ। ਇੱਧਰ ਨਾ ਦਿਖਾਓ, ਮੈਨੂੰ ਦਿਖਾਓ।
ਚਿੜੀ ਚਿੜੀ ਪਿੱਛੇ ਹੋ ਜਾ। ਲਓ ਵੀ ਮੀਂਹ ਪੈ ਗਿਆ ਚੋਬਰੋ, ਟੁਰਨਾਮੈਂਟ ਤਕਰੀਬਨ ਕੈਂਸਲ ਹੀ ਆ। ਦੇਖੋ ਸੁੱਖੀ ਵਰਗੇ।
ਸਾਰਾ ਭਰ ਗਿਆ।
ਚਿੜੀ, ਮੀਂਹ ਪੈ ਗਿਆ, ਕੀ ਕਰੀਏ ਹੁਣ? ਚੱਲੀਏ ਪਿੰਡ ਨੂੰ?
ਜੇ ਮੈਚ ਚੱਲੂਗੇ।
ਮੈਚ ਚੱਲ ਗਏ। ਚਿੜੀ ਨੂੰ ਮੈਚ ਦੀ ਟੈਨਸ਼ਨ ਹੈ, ਕਹਿੰਦਾ ਮੈਚ ਚੱਲ ਪੈਣਗੇ।
ਉਹ ਪਾਣੀ ਵਿੱਚ ਹੈਗੇ ਆ।
ਉਹ ਆਪਾਂ ਬਾਗੇ ਉਹਦਾ ਪਾਣੀ ਵੀ ਸੁੱਕ ਜੂਗਾ।
ਪਾਣੀ ਵਿੱਚ।
ਚਿੜੀ ਕਹਿੰਦਾ ਜਦੋਂ ਆਪਾਂ ਵਗ ਗਏ ਉਹਦੀ ਪਾਣੀ ਸੁੱਕ।
ਰੱਬਾ ਰੱਬਾ ਨੀ ਕਰਦਾ ਕਾਲੀਆਂ ਟਾਕਾ ਲੈ ਰਾ।
ਅਜੇ ਵੀ ਚਿੜੀ ਮੀਂਹ ਮੰਗ ਰਿਹਾ ਓਏ।
ਇਹ ਆ ਬੱਚਾ ਪੂਰਾ ਆਪਣਾ।
ਹਾਂ ਵੀ ਸੁੱਖੀ, ਚੱਲੇ ਫਿਰ ਵਾਪਸ?
ਹਾਂ ਵੀਰੇ।
ਫਿਰ ਮੈਚ ਕੀ ਹੋ ਗਿਆ ਹੈਂ?
ਮੈਚ ਨਾ ਉਹੀ ਮੀਂਹ ਨੇ ਖਰਾਬ ਕਰਤਾ ਸਾਡਾ।
ਫਿਰ ਆਸ ਰਹੇਗਾ ਤੂੰ।
ਪਹਿਲਾਂ ਮੈਂ ਕਹਿਣ ਦੇ ਪਤਾ ਨਹੀਂ ਕੀ ਕਹਿ ਗਿਆ ਸੀ।
ਕੋਈ ਪਤਾ ਨਹੀਂ ਲੱਗਦਾ ਇਹਦਾ ਕੀ ਬੋਲਦੇ ਵੀ। ਹਾਂ।
ਲੱਸੀ ਕਹਿ ਰਿਹਾ ਸੀ।
ਲੱਸੀ ਕਹਿ ਰਿਹਾ ਸੀ।
ਲੱਸੀ।
ਲੱਸੀ ਉਹ ਕਹਿ ਰਿਹਾ ਮੈਂ ਵੀ। ਲੈ ਵੀ ਚੱਲੇ ਵਾਪਸ ਚੋਬਰ, ਮੀਂਹ ਗਿਆ ਪੈ।
ਉਹ ਕਿਵੇਂ ਆਉਂਦਾ? ਉਹ ਕਿਵੇਂ ਆਉਂਦਾ? ਦੇਖ ਲਾਡੀ ਸੋਚੀ। ਦੇਖੀ ਉਹ ਅੰਦਰ ਮੁੰਡਾ ਹੈਗਾ ਉਹਦਾ।
ਹਾਂਜੀ ਵੀਰੇ, ਮੀਂਹ ਪੈਣ ਕਾਰਨ ਟੁਰਨਾਮੈਂਟ ਕੈਂਸਲ ਹੋ ਗਿਆ ਸੀ ਤੇ ਆਪਾਂ ਫਿਰ ਘਰ ਨੂੰ ਵਾਪਸੀ ਕੀਤੀ। ਜਿੰਨੇ ਵੀ ਭਰਾ ਨਵੇਂ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲੇ ਹਨਾ ਕਮੈਂਟਾਂ ਦੇ ਵਿੱਚ ਦੱਸੋ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਧੰਨਵਾਦ ਜੀ।